ਭਾਬੀਆਂ ਦੀ ਨਸੀਹਤ। ਚੱਲੀ ਕੋ ਨਾ ਕਹੇ ਤੇ ਆਈ ਮਰ ਗਈ, ਸਾਨੂੰ ਮੱਕਰ ਦੇ ਨਾਲ ਨਾ ਚਾਰ ਮੀਆਂ। ਕੱਲ੍ਹ ਵਾਹੀ ਕੀਤੀ ਅੱਜ ਛੱਡਣਾ ਏ, ਨਹੀਂ ਚੱਲਣੀ ਇਸ ਤਰ੍ਹਾਂ ਕਾਰ ਮੀਆਂ। ਮੋਇਆ ਪਿਓ ਤੇ ਮਾਂ ਦੇ ਲਾਡ ਮੁੱਕੇ, ਪਿਆ ਚੁੱਕਣਾ ਜੱਗ ਦਾ ਭਾਰ ਮੀਆਂ। ਜਿਹੜੀ ਵੰਝਲੀ ਦਾ ਤੈਨੂੰ ਸ਼ੌਕ ਤੀਦੋ, ਮਿਲਣਾ ਉਸ ਤੋਂ ਨਹੀਂ ਰੁਜ਼ਗਾਰ ਮੀਆਂ। ਹੱਡ ਭੰਨਿਆਂ ਬਾਝ ਨਾ ਰਿਜ਼ਕ ਮਿਲਦੇ, ਬਿਨਾਂ ਕਿਸਮਤ ਤੋਂ ਨਹੀਂ ਸ਼ਿਕਾਰ ਮੀਆਂ। ਤੇਰਾ ਆਪਣਾ ਵਾਹੀ ਦਾ ਕੰਮ ਸਾਹਿਬ, ਫੜਿਆ ਕਿਸੇ ਨਹੀਂ ਵਿੱਚ ਵਗਾਰ ਮੀਆਂ, ਫੜਿਆ ਕਿਸੇ ਨਹੀਂ ਵਿੱਚ ਵਗਾਰ ਮੀਆਂ।